Noor production 16 YouTube channel ਵੇਖਣ ਵਾਲੇ ਸਾਰੇ ਦਰਸ਼ਕਾਂ ਦਾ ਬਹੁਤ ਬਹੁਤ ਸਵਾਗਤ। ਦੋਸਤੋ, ਅੱਜ ਆਪਾਂ ਤੁਹਾਨੂੰ ਇੱਕ ਵੀਡੀਓ ਦਿਖਾਉਣੇ ਆ, ਜਿਸ ਵਿੱਚ ਇੱਕ ਬਾਈ ਨੇ 15-20 ਸਾਲ ਦਾ ਪੁਰਾਣਾ ਸਮਾਨ ਜਿਹੜਾ ਬੜੇ ਸ਼ੌਂਕ ਨਾਲ ਸਾਂਭਿਆ ਹੋਇਆ। ਤੇ ਆਜੋ ਤੁਹਾਡੀਆਂ ਯਾਦਾਂ ਤਾਜ਼ਾ ਕਰਾਉਣੇ ਆ। ਜਿਸ ਜਿਸ ਨੇ ਵੀ ਉਹ ਚੀਜ਼ਾਂ ਵਰਤੀਆਂ ਨੇ, ਉਹ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦੇਣਾ। ਤੇ ਆਓ ਤੁਹਾਨੂੰ ਵਿਖਾਉਣੇ ਆ ਹੁਣ ਉਹ ਵੀਡੀਓ।
ਸੇਵਕ ਸਿੰਘ ਕਰਿਆਨਾ ਸਟੋਰ। ਸੋ ਇਹ ਬਾਈ ਨਾ ਅੱਜ ਤੋਂ 15-20 ਸਾਲ ਪਹਿਲਾਂ ਦੀਆਂ ਪੁਰਾਣੀਆਂ ਚੀਜ਼ਾਂ ਰੱਖੀ ਬੈਠਾ, ਤੇ ਜਦੋਂ ਮੈਨੂੰ ਲੱਗਿਆ ਪਤਾ, ਮੈਂ ਕਿਹਾ ਬਾਈ ਜਾਣੇ ਆ। ਤੇ ਤੁਸੀਂ ਵੀ ਇਹ ਜਿਹੜੀਆਂ ਚੀਜ਼ਾਂ ਦੇਖੋਗੇ ਨਾ, ਸ਼ਾਇਦ ਹੋ ਸਕਦਾ ਤੁਹਾਨੂੰ ਵੀ ਤੁਹਾਡਾ ਜਿਹੜਾ ਬਚਪਨ ਆ, ਉਹ ਯਾਦ ਆ ਜੇ, ਪੁਰਾਣਾ ਸਮਾਂ ਯਾਦ ਆ ਜੇ। ਹੋਰ ਬਾਈ ਸੇਵਕ, ਕੀ ਹਾਲ ਆ? ਡਾਕਟਰ ਨੂੰ ਵੀ ਬਿਠਾਈ ਬੈਠਾ।
ਹਾਂਜੀ।
ਲਓ ਬਈ, ਆਹ ਚੀਜ਼ਾਂ ਦੇ ਨਾ ਆਪਾਂ ਤੁਹਾਨੂੰ ਕਰਾਉਣੇ ਆ ਦਰਸ਼ਨ। ਵੀ ਪਹਿਲਾਂ ਤਾਂ ਸੇਵਕ ਸਿੰਘ, ਤੁਹਾਡਾ ਬਹੁਤ ਬਹੁਤ ਧੰਨਵਾਦ।
ਤੁਹਾਡਾ ਵੀ ਜੀ ਬਹੁਤ ਬਹੁਤ।
ਜਿਹੜੀਆਂ ਤੁਸੀਂ ਅੱਜ ਤੋਂ 15-20 ਸਾਲ ਪੁਰਾਣੀਆਂ ਚੀਜ਼ਾਂ ਸਾਂਭੀ ਬੈਠੇ ਆ, ਹਨਾ? ਨਹੀਂ ਤਾਂ ਮੈਨੂੰ ਪਤਾ ਵੀ ਇਹਨਾਂ ਦੇ ਤਾਂ ਨਾਵਾਂ ਦਾ ਵੀ ਨਹੀਂ ਪਤਾ ਹੋਣਾ ਅੱਜ ਦੀ ਪੀੜ੍ਹੀ ਨੂੰ, ਹਨਾ? ਤੇ ਸਭ ਤੋਂ ਪਹਿਲਾਂ ਡਾਕਟਰ, ਆਹ ਕੀ ਆ, ਗਾਚੀ ਆ?
ਦੇਖੋ ਬਾਈ, ਕਿੰਨੀਆਂ ਪੁਰਾਣੀਆਂ ਚੀਜ਼ਾਂ ਸਾਂਭੀਆਂ ਹੋਈਆਂ ਨੇ ਬਾਈ ਦੀਆਂ।
ਗਾਚੀ ਹੈ ਬਾਈ।
ਆਹ ਜਿਹੜੀ ਗਾਚੀ ਆ, ਇਹਦੇ ਚ ਦੂਜਾ ਵਿੱਚ ਵੀ ਗਾਚੀ ਆ।
ਹਾਂ, ਸਾਰੀ ਗਾਚੀ ਦੇ।
ਇਹਦੇ ਨਾਲ ਫੱਟੀਆਂ ਪੋਚਦੇ ਹੁੰਦੇ ਸੀਗੇ। ਜਿਹੜਾ ਫੱਟੀਆਂ ਦਾ ਜ਼ਮਾਨਾ, ਇਹ ਕਿੰਨਾ ਟਾਈਮ ਹੋ ਗਿਆ ਸੇਵਕ ਸਿੰਘ ਬੀਤੇ ਨੂੰ?
ਇਹਨੂੰ ਤਾਂ ਬਹੁਤ ਸਾਲ ਹੋ ਗਏ ਜੀ ਬੀਤੇ।
ਮੈਨੂੰ ਲੱਗਦਾ 20 ਸਾਲ ਹੋ ਗਏ, ਹਨਾ?
ਹਾਂ, 20 ਤੋਂ ਉੱਤੇ ਹੀ ਹੋ ਗਏ।
ਉੱਤੇ ਹੀ ਹੋ ਗਏ ਹੋਣੇ ਜੀ।
ਤੁਸੀਂ ਅਜੇ ਵੀ ਸਾਂਭੀ ਬੈਠੇ ਆ।
ਸ਼ੌਂਕ ਤੋਂ ਬਿਨਾਂ ਨਹੀਂ ਸਾਂਭੀਆਂ
ਵਾਹ ਬਈ ਵਾਹ, ਕਮਾਲ ਆ। ਤੇ ਆਹ ਜਿਹੜੇ ਕਾਇਦੇ ਹੁੰਦੇ ਸੀ ਬਈ ਅੱਜ ਤੋਂ 15-20 ਸਾਲ ਪਹਿਲਾਂ, ਖੋਲ੍ਹੀਂ ਬਾਈ, ਫੌਜੀ ਦਾ ਪਹਾੜਾ, ਹਨਾ, ਪੜ੍ਹਦੇ ਹੁੰਦੇ ਵੀ ਬਚਪਨ ਯਾਦ ਆਊਗਾ ਤੁਹਾਨੂੰ। ਮੈਂ ਕਹਿੰਦਾ ਵੀ ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਨਾ, ਸ਼ੇਅਰ ਵੀ ਲਾਜ਼ਮੀ ਕਰਨਾ। ਇੱਕ ਨਾ ਆ ਨਾ ਆ, ਦੋ ਨਾ ਹੀ 18, ਤਿੰਨ ਨਾ ਹੀ 27, ਹਨਾ?
ਇਹ ਕਤਾਰ 'ਚ ਖੜ ਕੇ ਪੜ੍ਹਦੇ ਹੁੰਦੇ।
ਹਾਂ, ਉਦੋਂ ਪੜ੍ਹਦੇ ਹੁੰਦੇ ਸੀਗੇ, ਹਨਾ? ਤੇ ਆਹ ਜਿਹੜੀਆਂ ਹੁਣ ਨਲਕਿਆਂ ਦਾ ਜ਼ਮਾਨਾ ਗਿਆ, ਨਲਕਿਆਂ ਤੋਂ ਬਾਅਦ ਦੂਜੀਆਂ ਆ ਗਈਆਂ, ਮੋਟਰਾਂ ਆ ਗਈਆਂ, ਹਨਾ? ਉਦੋਂ ਬਾਅਦ ਮੱਛੀ ਆ ਗਈਆਂ।
ਵੀਡੀਓ ਸਾਰੀ
ਤੇ ਉਦੋਂ ਪਹਿਲਾਂ ਇੱਕ ਨਲਕਿਆਂ ਦਾ ਜ਼ਮਾਨਾ ਹੁੰਦਾ ਸੀਗਾ, ਬੋਕੀਆਂ ਬਾਈ ਰੱਖੀ ਬੈਠਾ, 2.5 ਦੀ ਬੋਕੀ ਆ, ਕੋਈ 3 ਦੀ ਬੋਕੀ ਆ, ਹਨਾ? ਤੇ ਆਹ ਸਟੋਵ ਹੁੰਦੇ ਸੀਗੇ, ਹਨਾ? ਯਾਦ ਆ, ਸਾਡੇ ਵੀ ਹੁੰਦਾ ਸੀਗਾ ਡਾਕਟਰ ਆਹ। ਤੇ ਆਹ ਕੀ ਆ? ਆਹ ਸ਼ਾਹੀ?
ਇਹ ਸ਼ਾਹੀ ਹੈ ਜੀ, ਕਾਲੀ।
ਇਹ ਕਾਲੀ ਸ਼ਾਹੀ ਹੁੰਦੀ ਸੀਗੀ, ਹਨਾ?
ਹਾਂ।
ਇਹ ਦੂਜਾ ਜਿਹੜੀਆਂ ਆਹ ਦਵਾਤਾਂ ਓ ਹੋ ਹੋ, ਰੂਹ ਖੁਸ਼ ਕਰਤੀ ਬਾਈ ਯਾਰ ਤੁਸੀਂ।
ਇਹਨਾਂ 'ਚ ਵੀ ਪੈਂਦੀ।
ਇਹ ਪੁਰਾਣਾ ਜਿਹੜਾ ਸਮਾਂ ਸੀਗਾ, ਬਚਪਨ ਸੀਗਾ, ਬਸ ਯਾਦਾਂ ਤਾਜ਼ੀਆਂ ਕਰਤੀਆਂ ਤੁਸੀਂ। ਆਹ ਸ਼ਾਹੀ ਮਿਲਦੀ ਹੁੰਦੀ ਸੀ ਬਾਈ, ਗੱਟੇ ਸ਼ਾਹੀ ਦੇ ਮਿਲਦੇ ਹੁੰਦੇ ਸੀ। ਸੋ ਇਹ ਬਾਈ ਸੇਵਕ ਸਿੰਘ ਆ, ਹਨਾ, ਇਹ ਅੱਜ ਵੀ ਉਹ ਸਾਂਭੀ ਬੈਠਾ। ਤੇ ਆਹ ਸਟੋਵ ਦੇ ਪੈਨ ਹਨਾ? ਉਦੋਂ ਮੇਰੇ ਹਿਸਾਬ ਨਾਲ ਇਹ 50 ਕੁ ਪੈਸੇ ਦਾ ਹੁੰਦਾ ਸੀਗਾ ਉਦੋਂ।
2 ਰੁਪਈਆਂ ਦੇ ਪੰਜ, ਚਾਰ ਹੁੰਦੇ ਸੀ।
ਚਾਰ ਹੁੰਦੇ ਸੀ।
ਪੂਰੀ ਹੁੰਦੀ ਸੀ, ਆਹ ਇਹ ਬਣੀ ਹੋਈ ਆ।
ਡਾਕਟਰ, ਤੇਰਾ ਤਾਂ ਜਨਮ ਨਹੀਂ ਹੋਇਆ ਹੋਣਾ ਉਦੋਂ, ਹਨਾ?
ਨਹੀਂ, ਨਹੀਂ ਬਾਈ।
ਹਨਾ? ਨਹੀਂ ਜਨਮ ਹੋਇਆ ਹੋਣਾ। ਤੇ ਆਹ ਬਲਬ ਹੁੰਦੇ ਸੀਗੇ ਬੈਟਰੀਆਂ ਦੇ ਵਿੱਚ, ਹਨਾ, ਸੈੱਲਾਂ ਵਾਲੇ। ਇਹ ਜਗਾਉਂਦੇ ਹੁੰਦੇ ਸੀ ਜੇ ਟਿਊਸ਼ਨ ਪੜ੍ਹਨ ਜਾਂਦੇ ਹੁੰਦੇ ਸੀ, ਸੈੱਲ ਦੇ ਉੱਤੇ ਲਾ ਕੇ।
ਤੁਹਾਨੂੰ ਵੀਡੀਓ ਕਿਵੇਂ ਲੱਗੀ ਬਾਈ, ਵਿਚਾਰ ਜ਼ਰੂਰ ਦਿਓ ਆਪਣੇ ਕਮੈਂਟ ਕਰਕੇ।
ਤੇ ਆਹ ਦਵਾਤ ਦੇ ਢੱਕਣ। ਤੇ ਆਹ ਤੁਸੀਂ, ਆਹ ਆਪਾਂ ਇਹ ਚ ਗੂੰਦ ਆ, ਹਨਾ? ਵੇਂਹਦੇ ਹੁੰਦੇ ਸੀਗੇ ਆਪਣੇ ਜੇ ਸਕੂਲ ਚ ਪੜ੍ਹਦੇ ਹੁੰਦੇ ਸੀ, ਮੈਡਮਾਂ ਦੇ ਨਾ ਬੈਂਚ ਤੇ ਪਈ ਹੁੰਦੀ ਸੀ ਆਹ, ਹਨਾ?
ਮੈਨੂੰ ਯਾਦ ਆ।
ਯਾਦ ਆ ਨਾ?
ਪ੍ਰਾਇਮਰੀ ਸਕੂਲ ਚ ਪੜ੍ਹਦਾ ਹੁੰਦਾ ਸੀ ਉਦੋਂ, ਤੇ ਉਦੋਂ ਮੈਂ ਵੇਂਹਦਾ ਹੁੰਦਾ ਸੀ ਆਹ ਜਿਹੜਾ ਉਹ ਬਣਿਆ ਹੁੰਦਾ ਸੀ ਦਫ਼ਤਰ।
ਹਾਂ।
ਆਹ ਨਹੀਂ ਪਈ ਹੁੰਦੀ ਸੀ ਉੱਥੇ।
ਦਫ਼ਤਰ ਦੇ ਵਿੱਚ ਪਈ ਹੁੰਦੀ ਸੀਗੀ।
ਮਾਸਟਰ ਇਹ ਯੂਜ਼ ਕਰਦੇ ਸੀ ਉਦੋਂ।
ਤੇ ਆਹ ਹੈਗੀਆਂ ਬਾਈ ਸਲੇਟੀਆਂ, ਹਨਾ? ਤੇ ਸੇਵਕ ਸਿਆਂ, ਕੀ ਸੋਚ ਕੇ ਰੱਖਿਆ ਸਮਾਨ ਆਹ ਇੰਨਾ ਸਾ?
ਨਹੀਂ ਆ ਜੀ, ਹੁਣ ਵਾਲੇ ਬੱਚਿਆਂ ਨੂੰ ਪਤਾ ਨਹੀਂ, ਇਹਦਾ ਵਿਰਾਸਤ ਵਾਲਾ ਹੀ।
ਵਿਰਾਸਤ ਵਾਲਾ, ਹਨਾ?
ਆਹ ਤੇਲ ਪਾਉਣ ਵਾਲੀ ਹੁੰਦੀ ਸੀ ਪਲੀ।
ਇਹਦੇ ਨਾਲ ਸਰ੍ਹੋਂ ਦਾ ਤੇਲ ਪਾਉਂਦੇ ਹੁੰਦੇ?
ਤੇਲ ਪਾਉਂਦੇ ਹੁੰਦੇ ਸੀ ਪੰਜਾਂ ਦਾ, 10 ਦਾ।
ਹਾਂ।
ਤੇ ਹੁਣ ਤਾਂ ਉਹ ਆ ਗਏ ਪਊਏ।
ਪਊਏ ਆ ਗਏ, ਹੁਣ ਤਾਂ ਬੋਤਲਾਂ ਆ ਗਈਆਂ, ਹਨਾ? ਤੇ ਆਹ ਜਿਹੜੇ ਨਕਸ਼ੇ?
ਨਕਸ਼ੇ ਵੀ ਬੱਚੇ ਹਾਂਜੀ।
ਨਕਸ਼ੇ ਆ? ਹਨਾ?
ਇਹ ਵੀ ਪੁਰਾਣੇ ਹੀ ਆ।
ਭਾਰਤ ਦੇ ਨਕਸ਼ੇ।
ਹਾਂ।
ਆਹ ਚੀਜ਼ਾਂ ਬਹੁਤ ਪੁਰਾਣੀਆਂ, ਹਨਾ? ਆਹ ਇੱਕ ਤਾਂ ਸ਼ਾਹੀ ਵਾਲੇ ਗੱਟਿਆਂ ਵਾਲੀ ਕਮਾਲ ਕਰਤੀ ਸੇਵਕ ਸਿੰਘ ਤੁਸੀਂ, ਸਾਂਭਣ ਵਾਲੀ, ਤੇ ਇੱਕ ਦਵਾਤਾਂ ਵਾਲੀ ਤੇ ਇੱਕ ਗਾਚੀ ਵਾਲੀ, ਹਨਾ? ਇਹਨਾਂ ਆਹ ਜਿਵੇਂ ਸ਼ਾਹੀ ਹੋ ਗਈ, ਪਹਾੜੇ ਹੋ ਗਏ, ਗਾਚੀ ਹੋ ਗਈ, ਦਵਾਤਾਂ ਹੋ ਗਈਆਂ। ਇਹ ਤਾਂ ਮੈਨੂੰ ਤਾਂ ਪਤਾ ਹੀ ਨਹੀਂ ਹੁਣ ਪੀੜ੍ਹੀ ਨੂੰ ਕਿਸੇ ਨੂੰ, ਹਨਾ?
ਨਹੀਂ ਪਤਾ।
ਹਨਾ?
ਨਹੀਂ ਪਤਾ ਜੀ।
ਵੀ ਵਾਕਈ ਤੁਸੀਂ ਜਿਹੜੀਆਂ ਯਾਦਾਂ ਸੀਗੀਆਂ ਤਾਜ਼ੀਆਂ ਕੀਤੀਆਂ ਅੱਜ ਤੋਂ 20-25 ਸਾਲ ਪੁਰਾਣੀਆਂ। ਤੇ ਬਹੁਤ ਵਧੀਆ ਬਾਈ ਇਹ ਤੁਹਾਡਾ ਜਿਹੜਾ ਉਪਰਾਲਾ, ਹਨਾ, ਮੈਨੂੰ ਬਹੁਤ ਵਧੀਆ ਲੱਗਿਆ, ਸ਼ਾਇਦ ਦਰਸ਼ਕਾਂ ਨੂੰ ਵੀ ਬਹੁਤ ਵਧੀਆ ਲੱਗੂ। ਜਿਹਨੂੰ ਜਿਹਨੂੰ ਵੀ ਆਪਦਾ ਪੁਰਾਣਾ ਬਚਪਨ ਚੇਤੇ ਆਇਆ, ਸੋ ਵੀਡੀਓ ਲਾਜ਼ਮੀ ਸ਼ੇਅਰ ਕਰਿਓ। ਇਹ ਸਨ ਗੁਰਸੇਵਕ ਸਿੰਘ ਜੀ, ਸੁਪੁੱਤਰ ਭਾਈ ਧੰਨਾ ਸਿੰਘ ਜੀ, ਪਿੰਡ ਬਮੀਹਾ ਭਾਈ ਕਾ, ਧਨੋਆ ਪਰਿਵਾਰ ਦੇ ਵਿੱਚੋਂ ਆ ਇਹ। ਸੋ ਇਸ ਬਾਈ ਦਾ ਬਹੁਤ ਬਹੁਤ ਧੰਨਵਾਦ ਤੇ ਡਾਕਟਰ ਸਾਹਿਬ ਤੇਰਾ ਵੀ ਧੰਨਵਾਦ। ਠੀਕ ਆ, ਤੁਸੀਂ ਇਹ ਸਾਨੂੰ ਜਿਹੜੀਆਂ ਦਰਸ਼ਕਾਂ ਨੂੰ ਚੀਜ਼ਾਂ ਦਿਖਾਈਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੋਸਤੋ, ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ। ਤੇ ਤੁਸੀਂ ਕਿਹੜੀ ਕਿਹੜੀ ਚੀਜ਼ ਵਰਤੀ ਆ, ਕਿਹਦੀਆਂ ਕਿਹਦੀਆਂ ਯਾਦਾਂ ਤਾਜ਼ੀਆਂ ਹੋਈਆਂ ਨੇ, ਕਮੈਂਟ ਕਰਕੇ ਜ਼ਰੂਰ ਦੱਸਣਾ।